ਦੇ ਵਿੱਚ ਠੰਡ ਅਤੇ ਧੁੰਦਾ ਕਹਿਰ جاری ਹੈ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਢਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕنگਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਜੀ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਂਟੀਗ੍ਰੇਡ ਉੱਪਰ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਨਵਾਰੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਨਵਾਰੇ 2 ਦਿਨ ਪੰਜਾਬ ਦੇ ਵਿੱਚ ਸੰਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਆਮਡਿ ਵੱਲੋਂ येलो ऑरेंज ਅਲਰਟ ਔਰ ਨਾਰਥ ਰੀਕ ਨੂੰ येलो ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਮੈਮ ਟੈਂਪਰੇਚਰ ਲੱਗਦਾ ਵੀ ਆਨਵਾਰੇ ਦੇ ਨਾਲੇ ਘੁਰ ਘਟੇਗਾ ਤੇ ਠੰਡ ਹੋਰ ਵਧੇਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨ ਜੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਗੱਲ ਕੀਤੀ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਵੇ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵੇਖਣ ਨੂੰ ਮਿਲੇਗੀ ਇਸੇ ਤਰ੍ਹਾਂ ਜਲਦੀ ਜਲਦੀ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮਮ ਕਿਸਾਨਾਂ ਨੇ ਕਿਸ ਤਰ੍ਹਾਂ ਦੇ ਇਸਲਾਹ ਕੀ ਜਿਸ ਦਾ ਰੰਗ ਮੁਸਲ ਚੱਲ ਰਿਹਾ ਹੈ ਸੋ ਫਸਲ ਨੂੰ ਲੈ ਕੇ ਕੋਈ ਹਾਂਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਸਮਝਾ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸਕਦੀ ਹੈ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫਰ ਕਰੋ ਅਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰ ਦੈਨਿਕ ਸਵੇਰ ਆਤੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ جاری ਹੈ ਮੌਸਮ ਵਿਭਾਗ ਵੱਲੋਂ ਆਉਣ ਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਢਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕنگਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਹੈ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਲਸੀਅਸ ਉੱਪਰ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਆਈਐਮਡੀ ਵੱਲੋਂ yellow orange alert ਔਰ ਨਾਰਥ ਰੀਕ ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਕਿ ਮੈਂ ਅਪਡੇਟ ਕਰ ਰਿਹਾ ਲੰਧਨ ਦੇ ਵੱਲ ਜਿਹੜਾ ਚੁੱਕਟੇਗਾ ਤੇ ਠੰਡ ਹੋਟ ਬਣੀ ਗਈ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨ ਜੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡ ਡੇ ਕੰਡੀਸ਼ਨਸ ਬਣੀ ਰਹਿਣ ਦੀ ਹੈ ਪ੍ਰੈਡਿਕਸ਼ਨ ਮੰਨ ਜਿਵੇਂ ਕਿ ਬਾਰਿਸ਼ ਦੀ ਗੱਸੀ ਗਈ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਰੇ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਮਹਿਸੂਸ ਨੂੰ ਮਿਲੇਗੀ ਇਸੇ ਤਰ੍ਹਾਂ ਜਲਦੀ ਜਲਦੀ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਉਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮੈਮ ਕਿਸਾਨਾਂ ਨੂੰ ਕਿਸ ਤਰ੍ਹਾਂ ਇਸਲਾਹ ਕੀਤੀ ਜਿਸ ਤਰ੍ਹਾਂ ਮੌਸਮ ਚੱਲ ਰਿਹਾ ਹੈ ਸਸ ਪਸੰਦ ਉਹ ਲੈ ਕੇ ਕੋਈ ਹਾਂ ਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸਕਦੀ ਹੈ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਆਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰ ਦੈਨਿਕਸ ਵੈਰੀਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ ਜਾਰੀ ਹੈ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਢਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ येलो ਅਲਰਟ ਵੀ ਜਾਰੀ ਕੀਤਾ ਗਿਆ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰਿਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਲਟ੍ਰਿਕ ਦੇ ਉੱਪਰ ਹੈ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਗਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਐਮਡੀ ਵੱਲੋਂ yellow orange alert ਔਰ north region ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਤੇ ਮੈਂ ਕੈਂਪਰੀਚਲ ਲੰਡਨ ਨਵਰੇ ਦਿਲਾਚੁਰ ਕਟੇਗਾ ਤੇ ਠੰਡ ਹੋ ਬਣੀ ਗਈ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਦੱਸੀ ਗਈ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਬੇ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵੇਖਣ ਨੂੰ ਮਿਲੇਗੀ ਇਹ ਇਸੇ ਤਰ੍ਹਾਂ ਜਾਰੀ ਰਹੇਗੀ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਉਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮੈਮ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈ ਕਿ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਹੈ ਸੋ ਪਸੰਦ ਹੁੰਦਾ ਕਿ ਕੋਈ ਆ ਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਸਨਹਰ ਰਹੇ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਅਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰ ਦੈਨਿਕਸ ਵਿਰੈਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ ਜਾਰੀ ਹੈ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਢਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਹੈ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰਿਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਲਸੀਅਸ ਉੱਪਰ ਹੈ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਗਣੀ ਠੰਡ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਆਮਡਿ ਵੱਲੋਂ yellow orange alert ਔਰ ਨਾਰਥ ਰੀਕ ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਮੈਂ ਫਿਰ ਜਿਹੜਾ ਲੰਡਾ ਨਵਾਂ ਜ਼ਿਲ੍ਹਾ ਚੁਕੜ ਕਟੇਗਾ ਤੇ ਠੰਡ ਹੋ ਬਣੀਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਜੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਆਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਆਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਗੱਲ ਕੀਤੀ ਗਿਆ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਵੀ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵੇਖਣ ਨੂੰ ਮਿਲੇਗੀ ਇਹ ਇਸੇ ਤਰ੍ਹਾਂ ਜਾਰੀ ਰਹੀ ਸੋ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਤੂਂਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮਮ ਕਿਸਾਨਾਂ ਨੇ ਕਿਸ ਤਰ੍ਹਾਂ ਇਸਲਾਹ ਕੀਤੀ ਜਿਸ ਦਾ ਰੰਗ ਮੁਸਲ ਚੱਲ ਰਿਹਾ ਹੈ ਸੋ ਫਸਲ ਨੂੰ ਲੈ ਕੇ ਕੋਈ ਹਾਂਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਸਮਝਾ ਲੋਕਾਂ ਨੂੰ ਇਹ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸਕਦੀ ਹੈ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘੱਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਆਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਜ਼ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪ ਦੈਨਿਕਸ ਵੈਰੀਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ جاری ਹੈ ਮੌਸਮ ਵਿਭਾਗ ਵੱਲੋਂ ਆਉਣ ਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਟਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕنگਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਹੈ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬੰਦੀ ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਲਸੀਅਸ ਉੱਪਰ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਆਮਡਿ ਵੱਲੋਂ yellow orange alert ਔਰ ਨਾਰਥ ਰੀਕ ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਮੰ ਆ ਫਿਰ ਜੇ ਲੰਡਨ ਨਵਾਂ ਦੇ ਨਾਲ ਚੁਰਕਾ ਤੇ ਠੰਡ ਗੁੜ ਵਜੇਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਗੱਲ ਸੀ ਜੀ ਆ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲਵਾਈ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵੇਖਣ ਨੂੰ ਮਿਲੇਗੀ ਇਸੇ ਤਰ੍ਹਾਂ ਜਲਦੀ ਹੀ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਉਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮਮ ਕਿਸਾਨਾਂ ਨੇ ਕਿਸ ਤਰ੍ਹਾਂ ਰਿਸਲਾਹ ਕੀਤੀ ਜਿਸ ਤਰ੍ਹਾਂ ਅਗਰ ਦੁਸਤ ਚੱਲ ਰਿਹਾ ਹੈ ਸੋ ਪਸੰਦ ਹੁੰਦਾ ਕਿ ਕੋਈ ਹਾਂ ਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਗੱਲ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਅਣੀ ਸੰਗਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘੱਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਅਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟੋ-ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਤ ਜਾਣਾ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਹੈ। ਦੈਨੈਕ ਸਿਵੈਰਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ ਜਾਰੀ ਹੈ। ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ। ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਟਕਿਆ ਹੋਇਆ ਹੈ। ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ। ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ। ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ। ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਹੈ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬੰਦੀ ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਹਾਂ ਜੀ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰਿਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਂਟੀਗਰੀਡ ਉੱਪਰ ਹੈ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਗਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਆਮਡਿ ਵੱਲੋਂ yellow orange alert ਔਰ ਨਾਰਥ ਰੀਕ ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਕਿ ਮੈਂ ਟੈਂਪਰੇਚਰ ਲੰਦਨ ਵਰਗਾ ਦਿਲਾਚੁਰ ਕਟੇਗਾ ਤੇ ਠੰਡ ਹੋ ਬਣੀਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨ ਜੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਗੱਸੀ ਗਈ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਵੀ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵੇਖਣ ਨੂੰ ਮਿਲੇਗੀ ਇਸੇ ਤਰ੍ਹਾਂ ਜਲਦੀ ਹੀ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਨੇ ਜਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮਮ ਕਿਸਾਨਾਂ ਨੂੰ ਕਿਸ ਤਰ੍ਹਾਂ ਇਸਲਾਹ ਹੈ ਕੀ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਹੈ ਸੋ ਫਸਲ ਨੂੰ ਲੈ ਕੇ ਕੋਈ ਹਾਂ ਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਸਮਝਾ ਸਕਦੇ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ 2 ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਅਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰ ਦੈਨਿਕ ਸਵੇਰਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ جاری ਹੈ ਮੌਸਮ ਵਿਭਾਗ ਵੱਲੋਂ ਆਉਣ ਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਢਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕنگਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ yellow alert ਵੀ ਜਾਰੀ ਕੀਤਾ ਗਿਆ ਹੈ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਲਸੀਅਸ ਉੱਪਰ ਹੈ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਗਣੀ ਠੰਡ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਐਮਡੀ ਵੱਲੋਂ yellow orange ਅਲਰਟ ਆਰ ਨਾਰਥ ਰੀਕ ਨੂੰ yellow ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਤੇ ਮੰਮ ਅੱਜ ਵੀ ਜਲਦ ਹੀ ਲੰਧਨ ਵੱਲ ਦੇ ਲੱਗੇ ਕੁਟੇਗਾ ਤੇ ਠੰਡ ਹੋਰ ਵਧੇਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾੜੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾੜੇ ਦਿਨਾਂ ਦੇ ਵਿੱਚ ਚਲੇ ਕੋਲਡੇ ਕੰਡੀਸ਼ਨਸ ਬਣੇ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਦੱਸੀ ਗਈ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਵੀ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਵਿੱਚ ਖੰਡੂ ਮਿਲੇਗੀ ਇਸੇ ਤਰ੍ਹਾਂ ਜਲਦੀ ਦੀ ਸ਼ੋਰ ਮੌਸਮ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕ ਜਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫਿਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮੈਮ ਕਿਸਾਨਾਂ ਨੇ ਕਿਸ ਤਰ੍ਹਾਂ ਇਸਲਾਹ ਕੀਤੀ ਜਿਸ ਤਰ੍ਹਾਂ ਮੌਸਮ ਚੱਲ ਰਿਹਾ ਹੈ ਸੋ ਫਸਲ ਨੂੰ ਲੈ ਕੇ ਕੋਈ ਹਾਂਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਚੱਲ ਰਹੀਆਂ ਨੇ ਨੀਅਰ ਨਾਰਮਲ ਨੇ ਸੋ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਸਹੀ ਕੰਡੀਸ਼ਨਸ ਨਹੀਂ ਲੋਕਾਂ ਕੀ ਇਹ ਸਮਝਾ ਸਕਦੇ ਲੋਕਾਂ ਨੂੰ ਹੀ ਦੱਸ ਸਕਦੇ ਆ ਜੀ ਫਿਲਹਾਲ ਦੋ ਦਿਨ ਹੋਰ ਜਿਹੜੀ ਸੰਗਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸਕਦੀ ਸੋ ਜੇ ਤੁਹਾਡੇ ਕੋਈ ਟ੍ਰੈਵਲ ਪਲਾਨਸ ਨੇ ਤਾਂ ਉਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਿਟੀ ਘਟ ਜਾਂਦੀ ਹੈ ਬੜੀਆਂ ਮਿਸਹੈਪਨਿੰਗਸ ਹੋ ਜਾਂਦੀਆਂ ਨੇ ਸੋ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਸਫ਼ਰ ਕਰੋ ਅਦਰਵਾਇਜ਼ ਨਹੀਂ ਕਰਨਾ ਚਾਹੀਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜਾ 10 ਤੋਂ 12 ਤਰੀਕ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਏ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੀਆ ਰਹਿ ਸਕਦੀਆਂ ਨੇ ਸਾਰਿਆਂ ਨੂੰ ਸੇਫ ਦਾ ਵੀ ਧਿਆਨ ਰੱਖਣਾ ਚਾਹੀਦਾ ਆਊਟਡੋਰ ਐਕਟੀਵਿਟੀਆਂ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰ ਦੈਨਿਕਸ ਵੈਰਿਟੀ ਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਭਰ ਦੇ ਵਿੱਚ ਠੰਡ ਅਤੇ ਧੁੰਦ ਦਾ ਕਹਿਰ جاری ਹੈ ਮੌਸਮ ਵਿਭਾਗ ਵੱਲੋਂ ਆਉਣ ਦੇ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ ਧੁੰਦ ਦੀ ਚਿੱਟੀ ਚਾਦਰ ਦੇ ਨਾਲ ਸਾਰਾ ਸ਼ਹਿਰ ਟਕਿਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਠੰਡ ਅਤੇ ਧੁੰਦ ਜ਼ਿਆਦਾ ਪੈ ਰਹੀ ਹੈ ਪੰਜਾਬ ਭਰ ਵਿੱਚ ਮੌਸਮ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ ਉੱਥੇ ਹੀ ਸਵੇਰੇ ਸ਼ਾਮ ਧੁੰਦ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਰਹੇ ਨੇ ਖਾਸ ਕਰਕੇ ਆਵਾਜਾਈ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਆਉਂਦੇ ਦਿਨਾਂ ਵਿੱਚ ਵੀ ਸੰਘਣੀ ਧੁੰਦ ਪੈਣ ਦੇ ਅਸਰ ਹਨ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਵਿੱਚ ਸੰਘਣੀ ਧੁੰਦ ਪੈਣ ਦੇ ਅਸਰ ਹਨ 9 ਜਨਵਰੀ ਨੂੰ येलो ਅਲਰਟ ਵੀ ਜਾਰੀ ਕੀਤਾ ਗਿਆ ਇਸ ਦੇ ਨਾਲ ਹੀ 10 ਤੋਂ 12 ਜਨਵਰੀ ਤੱਕ ਹਲਕੀ ਬੂੰਦਾਬاندی ਹੋ ਸਕਦੀ ਹੈ ਡਾਕਟਰ ਪਵਨੀਤ ਕੌਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੋਲਡਰ ਕੰਡੀਸ਼ਨਜ਼ ਰਿਜਨ ਦੇ ਵਿੱਚ ਬਣੀਆਂ ਹੋਈਆਂ ਨੇ ਡੇ ਟਾਈਮ ਟੈਂਪਰੇਚਰ ਕੱਲ ਵੀ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 13.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 3.9 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਅੱਜ 9.6 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਂਟੀਗਰੀਡ ਉੱਪਰ ਹੈ ਸੋ ਅਸੀਂ ਦੇਖ ਰਹੇ ਹਾਂ ਕਿ ਡੇਜ਼ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟ ਟੈਂਪਰੇਚਰ ਜਿਹੜਾ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈ ਔਰ ਜਿਸੀ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 2 ਦਿਨ ਪੰਜਾਬ ਦੇ ਵਿੱਚ ਸੰਘਣੀ ਧੁੰਦ ਜਿਹੜੀ ਹੋ ਸਕਦੀ ਹੈ ਇਹਦੇ ਵਾਸਤੇ ਅੱਜ ਔਰ ਕੱਲ ਐਮਡੀ ਵੱਲੋਂ yellow orange alert ਔਰ ਨੌਰਥ ਰੀਕ ਨੂੰ yellow alert ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਤੇ ਮੈਂ ਅੱਜ ਵੀ ਜਿਹੜਾ ਲੱਗਦਾ ਮੇਰਾ ਜਿਹੜਾ ਕੁੜਕਾ ਤੇ ਗਾ ਤੇ ਅਖੰਡ ਹੋ ਬਣੀਗੀ ਜੀ ਫਿਲਹਾਲ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਸਪੈਸ਼ਲੀ ਅਨਵਾਰੇ ਦੋ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੀਏ ਰਹਿ ਸਕਦੀਆਂ ਨੇ ਉਹਦੇ ਤੋਂ ਬਾਅਦ ਕਿਉਂਕਿ 10 ਤੋਂ 12 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਸੋ ਅਨਵਾਰੇ ਦਿਨਾਂ ਦੇ ਵਿੱਚ ਚਲੇ ਕੋਲਡਰ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਮੰਨ ਜਿਵੇਂ ਕਿ ਬਾਰਿਸ਼ ਦੀ ਗੱਲ ਕੀਤੀ ਗਈ ਹੈ ਵੀ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਬੱਦਲ ਵੀ ਹੋ ਸਕਦੀ ਹੈ ਸੋ ਉਸ ਤੋਂ ਬਾਅਦ ਧੁੰਦ ਦੇ ਵਿੱਚ ਕੁਝ ਕਮੀ ਮਹਿਸੂਸ ਨੂੰ ਮਿਲੇਗੀ ਇਸੇ ਤਰ੍ਹਾਂ ਜਲਦੀ ਦੀ ਸਟੋਰਮ ਹਾਂ ਬਿਲਕੁਲ ਜੀ ਕਿਉਂਕਿ 9 ਤਰੀਕ ਤੱਕ ਤਾਂ ਸੰਗਣੀ ਧੁੰਦ ਦੇ ਚਾਂਸਸ ਨੇ 10 ਤੋਂ 12 ਦੇ ਵਿੱਚ ਕਿਉਂਕਿ ਕਲਾਉਡੀ ਕੰਡੀਸ਼ਨਸ ਬਣ ਸਕਦੀਆਂ ਜਦੋਂ ਕਲਾਉਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਧੁੰਦ ਯੂਜੂਅਲੀ ਨਹੀਂ ਹੁੰਦੀ ਪਰ ਉਹਦੇ ਤੋਂ ਬਾਅਦ ਫੇਰ ਜਿਹੜੀ ਫੌਗੀ ਕੰਡੀਸ਼ਨਸ ਹੋ ਸਕਦੀਆਂ ਨੇ ਮੈਮ ਕਿਸਾਨਾਂ ਨੇ ਕਿਸ ਤਰ੍ਹਾਂ ਇਸਲਾਹ ਕੀਤੀ ਜਿਸ ਕਰਕੇ ਇਹ ਮੌਸਮ ਚੱਲ ਰਿਹਾ ਹੈ ਪਸੰਦ ਨੂੰ ਲੈ ਕੇ ਹਾਂ ਜੀ ਰਬੀ ਕ੍ਰੌਪਸ ਵਾਸਤੇ ਜਿਹੜਾ ਕੋਲ ਟੈਂਪਰੇਚਰ ਕੰਡੀਸ਼ਨ